ਇੱਥੇ ਥਾਣਾ ਮੋਤੀ ਨਗਰ ਹੈ ਤੇ ਕਾਰਪੋਰੇਸ਼ਨ ਦੀ ਜਗ੍ਹਾ ਹੈ। ਜਿਵੇਂ ਤੁਹਾਨੂੰ ਕਾਰਪੋਰੇਸ਼ਨ ਦੇ ਆਫੀਸ਼ੀਅਲਸ ਨੇ ਦੱਸਿਆ, ਇਹ 3000 ਦੇ ਕਰੀਬ ਗੱਜ ਜਗ੍ਹਾ ਹੈ। It is meant for parking ਤੇ ਇੱਥੇ ਛੋਟੇ ਛੋਟੇ ਇਹਨਾਂ ਨੇ ਖੋਖੇ ਤੇ ਘਰ ਪਾਏ ਹੋਏ ਹੈ। ਇਹਨਾਂ ਵਿੱਚੋਂ ਇੱਕ ਬੰਦਾ ਜਿਹੜਾ ਹੈ, ਉਹਦੇ ਤੇ ਪੰਜ ਪਰਚੇ ਦਰਜ ਹੈ, 10 ਸਾਲ ਦੀ ਸਜ਼ਾ ਹੋਈ ਹੈ, ਸਜ਼ਾ ਯਾਫਤਾ ਹੈ, ਜੇਲ੍ਹ 'ਚ ਹੈ ਤੇ ਉਹਦੇ ਆਰਡਰ ਮਿਲੇ ਹੈ ਜੀ। ਇਹ ਇਲੀਗਲ ਕੰਸਟਰਕਸ਼ਨ ਹੈ, ਉਹਨੂੰ ਕਾਰਪੋਰੇਸ਼ਨ ਵਾਲੇ ਢਾਣਾ ਹੈ ਤੇ ਆਪਾਂ ਉਹਨਾਂ ਨੂੰ ਸਿਕਿਉਰਿਟੀ ਦੇਣਾ ਹੈ।
ਸਰ, ਹੋਰ ਵੀ ਕੋਈ ਕੇਸ ਜਿਹੜੇ ਕੋਈ ਪੁਰਾਣੇ ਇੱਥੇ ਦਰਜ ਸੀਗੇ?
ਹਾਂ, ਪੰਜ ਕੇਸਿਸ ਦਰਜ ਹੈ।
ਕਿਹੜੇ ਕਿਹੜੇ ਕੇਸ ਸੀਗੇ?
ਐਂਡ ਸਾਰੇ ਐਨਡੀਪੀਐਸ ਦੇ ਕੇਸਿਸ।
ਸਰ, ਐਟ ਪ੍ਰੈਜ਼ੈਂਟ ਜੇਲ੍ਹ ਚ ਲੌਜ ਹੈ ਕਿ ਰਿਮਾਂਡ?
ਜੇਲ੍ਹ 'ਚ ਹੈ ਜੀ at present. Thank you.
ਪ੍ਰਾਪਰਟੀਆਂ ਦੀ ਨਿਸ਼ਾਨ
ਹੋਰ ਉਹ ਨਹੀਂ, ਫਿਲਹਾਲ ਤੱਕ ਇਕੱਲਾ ਹੀ ਹੈ।
ਸਰ, ਇਸ ਏਰੀਆ ਦੇ ਵਿੱਚ ਹੋਰ ਲੋਕ ਵੀ ਜਿਹੜੇ
ਹੋਰ ਲੋਕ ਵੀ ਹੈ, in course of time ਸਾਰੇ ਆਇਡੈਂਟੀਫਾਈਡ ਹੈ। In course of time we'll take action.
Sir, ਇਹ ਕਿਹੜੀ ਜਗ੍ਹਾ ਸੀਗੀ ਤੇ ਇਹ ਅਵੈਧ ਜਗ੍ਹਾ ਤੇ ਕਿਹਦਾ ਕਬਜ਼ਾ ਸੀਗਾ?
ਇਹ ਜਿਹੜੀ ਹੈਗੀ ਆ ਲੇਆਊਟ ਪਲਾਨ ਹੈ, ਆਪਣਾ ਟਰਸਟ ਦੀ ਡਿਵੈਲਪਮੈਂਟ ਸਕੀਮ ਹੈ ਜੀ ਟਰਾਂਸਪੋਰਟ ਨਗਰ ਦੀ, ਉਹਦੇ ਵਿੱਚ ਇਹ ਜਗ੍ਹਾ ਪੈਂਦੀ ਆ ਤੇ ਉਹਦੇ ਵਿੱਚ ਇਹ ਜਿਹੜੀ ਆ ਗੱਡੀਆਂ ਖੜੀਆਂ ਕਰਨ ਦੀ ਜਗ੍ਹਾ ਦਰਸਾਈ ਗਈ ਆ ਤੇ ਜਿਹੜੀ ਕਿ ਓਪਨ ਲੈਂਡ ਆ। ਇੱਥੇ ਨਾ ਕੋਈ ਇਹਨਾਂ ਕੋਲ ਰਜਿਸਟਰੀ, ਨਾ ਕੋਈ ਇਹਨਾਂ ਕੋਲ ਲੀਗਲ ਹਾਇਰ ਹੈ ਨਹੀਂ ਗੇ, ਇਹਨਾਂ ਕੋਲ ਕੋਈ ਵੀ ਮਾਲਕੀ ਸਬੂਤ ਹੈ ਨਹੀਂ, ਨਾ ਕੋਈ ਪੇਸ਼ ਕਰ ਸਕੇ ਆ। ਨੰਬਰ 2 ਦੇ ਉੱਤੇ ਜਿਹੜੀ ਹੈਗੀ ਆ, ਅਸੀਂ ਇਹਨਾਂ ਨੂੰ ਪ੍ਰੋਪਰ ਚੈਨਲ ਨਾਲ ਇਹਨਾਂ ਦਾ ਜੋ ਵੀ ਬਣਦਾ ਸੀਗਾ ਨੋਟਿਸ ਜਾਰੀ ਕੀਤਾ ਵਾ। ਨੋਟਿਸ ਜਾਰੀ ਕਰਕੇ ਜੋ ਲੋੜੀਂਦੇ ਸੀਗੇ ਇਹਨਾਂ ਨੂੰ ਅਸੀਂ ਉਹ ਕਾਰਵਾਈ ਕਰ ਰਹੇ ਹਾਂ।
ਮੰਗੜ ਸਾਹਿਬ, ਇਹ ਜਗ੍ਹਾ ਜਿਹੜੀ ਟੋਟਲ ਹੈਗੀ ਆ, ਸਾਰੀ ਇਨਕਰੋਚਮੈਂਟ ਹੈ, ਕਿੰਨੀ ਜਗ੍ਹਾ ਹੈਗੀ ਹੈ?
ਅਪਰੋਕਸੀਮੇਟ 3000 ਦੀ ਜਗ੍ਹਾ ਦੇ ਕਰੀਬ ਹੈਗੀ ਆ।
ਇਹ ਬੰਦੇ ਕੋ ਕਿੰਨੀ ਕਬਜ਼ੇ 'ਚ?
ਇਹ ਤਕਰੀਬਨ ਆਈਡੀਆ 8 ਬਾਈ 10 ਕੁ ਦਾ ਕਮਰਾ ਹੈਗਾ।
ਬਾਕੀ ਵੀ ਇਨਕਰੋਚਮੈਂਟ ਹੋਈ ਹੋਈ ਹੈ ਇੱਥੇ?
ਹਾਂ, ਐਨਕਰੋਚਮੈਂਟਾਂ ਤਾਂ ਹੈਗੀਆਂ ਹੀ ਨੇ, ਤੁਸੀਂ ਦੇਖ ਰਹੇ ਹੋ, ਤੁਹਾਡੇ ਸਾਹਮਣੇ ਹੀ ਨੇ ਵੀ ਕੀ ਕੰਡੀਸ਼ਨ ਨੇ, ਉਹ ਹੈ ਤਾਂ ਸਾਰੀਆਂ।
ਉਹ ਵੀ ਜਲਦੀ ਖਾਲੀ ਕਰਵਾਉਣ ਦੀ ਜਿਹੜੀ?
ਹਾਂਜੀ, ਕਾਰਵਾਈ ਆਰੰਭਾਂਗੇ।